ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਵੀ ਕਿ ਜਿਹੜਾ ਘੇਰਾ ਹੈਗਾ, ਇਹਦਾ ਜਿਹੜਾ ਮਾਰਜਨ ਹੈਗਾ, ਇਹ ਆਪਾਂ ਕਿਸ ਤਰ੍ਹਾਂ ਜਿਹੜਾ ਹੈਗਾ ਲਗਾ ਸਕਦੇ ਹਾਂ। ਇੱਦਾਂ ਹੁੰਦਾ ਕਿ ਕਈ ਵਾਰੀ ਪੈਟਰਨ ਵਾਲੇ ਸੂਟ ਹੁੰਦੇ ਆ ਅਤੇ ਘੇਰੇ ਦੇ ਨੀਚੇ ਜਿਹੜਾ ਬਾਰਡਰ ਹੁੰਦਾ, ਉਹ ਮਾਰਜਨ ਅੱਧਾ ਇੰਚ ਹੀ ਦਿੱਤਾ ਹੁੰਦਾ। ਅਤੇ ਫੋਲਡਿੰਗ ਕੱਪੜਾ ਜਿਹੜਾ ਆਪਾਂ ਇਹ ਲਗਾਉਣ ਵਾਸਤੇ ਜਿਹੜਾ ਹੈਗਾ ਇੱਕ ਨਵੀਂ ਟ੍ਰਿਕ ਦੀ ਜਿਹੜੀ ਯੂਜ਼ ਕਰਾਂਗੇ। ਢਾਈ ਇੰਚ ਜਿਹੜਾ ਚੌੜਾ ਕੱਪੜਾ ਆਪਾਂ ਹੈਗਾ ਘੇਰੇ ਜਿੰਨਾ ਲੰਬਾ ਲੈਂਥ ਲੈਣੀ ਹੈਗੀ ਹੈ ਅਤੇ ਚੌੜਾਈ ਜਿਹੜੀ ਹੈਗੀ ਹੈ ਢਾਈ ਇੰਚ ਆਪਾਂ ਜਿਹੜੀ ਲੈ ਲੈਣੀ ਕੱਪੜੇ ਦੀ। ਉਸ ਤੋਂ ਬਾਅਦ ਅੱਧਾ ਇੰਚ ਮਾਰਜਨ ਨੂੰ ਆਪਣੀ ਇੱਕ ਸਾਈਡ ਰੱਖਦੇ ਹੋਏ ਕੱਪੜੇ ਨੂੰ ਇਸ ਤਰ੍ਹਾਂ ਕਰਕੇ ਸੈੱਟ ਕਰਕੇ ਰੱਖਾਂਗੇ। ਉਸ ਤੋਂ ਬਾਅਦ ਜਿਹੜਾ ਹੈਗਾ ਆਪਣਾ ਘੇਰਾ ਜਿਹਦੇ ਨਾਲ ਆਪਾਂ ਇੱਕ ਮਾਰਜਨ ਜਿਹੜਾ ਅਟੈਚ ਕਰਨਾ ਹੈਗਾ, ਇਹ ਮਾਰਜਨ ਆਪਾਂ ਇਸ ਤਰੀਕੇ ਨਾਲ ਅਟੈਚ ਕਰਾਂਗੇ। ਡੋਰੀ ਲਵਾਂਗੇ ਪਾਈਪਿੰਗ ਵਾਲੀ ਅਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਨੀਚੇ ਵਾਲਾ ਅੱਧੇ ਇੰਚ ਦਾ ਮਾਰਜਨ ਹੈਗਾ, ਇਹਦੇ ਵਿੱਚ ਜਿਹੜਾ ਹੈਗਾ ਆਪਾਂ ਡੋਰੀ ਨੂੰ ਇਸ ਤਰ੍ਹਾਂ ਕਰਕੇ ਅਤੇ ਇਹਨੂੰ ਫੋਲਡ ਕਰਾਂਗੇ। ਇਸ ਤਰੀਕੇ ਨਾਲ ਜਿਹੜਾ ਹੈਗਾ ਆਪਾਂ ਡੋਰੀ ਵਿੱਚ ਪਾ ਵਿੱਚ ਸੈੱਟ ਕਰਨ ਤੋਂ ਬਾਅਦ ਅਤੇ ਅੱਧਾ ਇੰਚ ਮਾਰਜਨ ਜਿਹੜਾ ਹੈਗਾ ਆਪਣਾ ਲਿਆ ਹੋਇਆ ਇੱਕ ਸਾਈਡ 'ਤੇ, ਇਹਦੇ ਨਾਲ ਨਾਲ ਚੱਲਦੇ ਹੋਏ ਆਪਾਂ ਬਾਕੀ ਦਾ ਦੋ ਇੰਚ ਮਾਰਜਨ ਜਿਹੜਾ ਹੈਗਾ ਬਾਹਰਲੀ ਸਾਈਡ ਛੱਡਦੇ ਹੋਏ ਇਸ ਤਰ੍ਹਾਂ ਕਰਕੇ ਜਿਹੜਾ ਹੈਗਾ ਆਪਾਂ ਸੀਨ ਲਗਾਵਾਂਗੇ। ਅਤੇ ਸੀਨ ਜਿਹੜੀ ਹੈਗੀ ਆ ਤੁਸੀਂ ਬਰੀਕ ਬਖੇ ਦੇ ਉੱਪਰ ਹੈਗੀ ਜਿਹੜੀ ਲਗਾਣੀ ਹੈਗੀ ਹੈ, ਕਿਉਂਕਿ ਇਹ ਸਿੰਗਲ ਬਖਾ ਹੀ ਹੈ ਜਿਹੜਾ ਆਪਣੇ ਮਾਰਜਨ ਨੂੰ ਨਾਲ ਜਿਹੜਾ ਹੈਗਾ ਅਟੈਚ ਕਰੂਗਾ। ਠੀਕ ਹੈ ਜੀ, ਇਹ ਸਾਰੀ ਸੀਨ ਆਪਾਂ ਐਂਡ ਤੱਕ ਜਿਹੜਾ ਹੈਗਾ ਕੰਪਲੀਟ ਕਰਾਂਗੇ। ਹਾਂਜੀ, ਸੀਨ ਆਪਣੀ ਕੰਪਲੀਟ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਅਤੇ ਮਾਰਜਨ ਜਿਹੜਾ ਆਪਣਾ ਹੈਗਾ ਕਮੀਜ਼ ਦੇ ਨਾਲ ਜਿਹੜਾ ਅਟੈਚ ਹੋ ਚੁੱਕਿਆ ਅਤੇ ਜਿਹੜਾ ਹੈਗਾ ਜਿੱਥੇ ਜੋੜ ਹੈਗਾ ਇੱਥੇ ਆਪਣਾ ਜਿਹੜਾ ਕੁਛ ਪਾਈਪਿੰਗ ਦੇ ਟਾਈਪ ਲੁੱਕ ਆ ਰਹੀ ਹੈ ਅਤੇ ਇਹਦੇ ਨਾਲ ਜਿਹੜਾ ਹੈਗਾ ਆਪਣਾ ਜੋੜ ਹੈਗਾ ਜਿਹੜਾ ਇਹ ਲੁੱਕ ਗਿਆ ਹੈਗਾ। ਇਸ ਤੋਂ ਬਾਅਦ ਜਿਹੜਾ ਹੈਗਾ ਇਹਨੂੰ ਆਪਾਂ ਨੋਰਮਲ ਜਿੱਦਾਂ ਤਰਪਾਈ ਲਈ ਜਿਹੜਾ ਆਪਾਂ ਹੈਗਾ ਨੀਚੋਂ ਘੇਰਾ ਫੋਲਡ ਕਰਕੇ ਕੱਚਾ ਕਰਨ ਲਈ ਜਿਹੜਾ ਆਪਾਂ ਕਰਦੇ ਹਾਂ, ਉੱਦਾਂ ਆਪਾਂ ਸੀਨ ਲਗਾਵਾਂਗੇ ਐਂਡ ਤੱਕ। ਠੀਕ ਹੈ ਜੀ, ਅਤੇ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗ ਰਹੀ ਹੈ ਤੇ ਨਾਲ ਦੀ ਨਾਲ ਹੀ ਲਾਈਕ ਕਰਦੇ ਰਹੋ ਜੀ, ਅਤੇ ਚੈਨਲ ਨੂੰ ਜੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਕਿ ਹੋਰ ਨੌਲੇਜ ਭਰੀਆਂ ਜਿਹੜੀਆਂ ਵੀਡੀਓ ਹੈਗੀਆਂ ਮੈਂ ਤੁਹਾਡੇ ਲਈ ਲੈ ਕੇ ਆ ਸਕਾਂ। ਅਤੇ ਇਸ ਤਰੀਕੇ ਨਾਲ ਕਰਦੇ ਹੋਏ ਜਿਹੜਾ ਹੈਗਾ ਆਪਾਂ ਸਾਰੇ ਬਾਰਡਰ ਨੂੰ ਇੱਕਸਾਰ ਕਰਦੇ ਆਪਾਂ ਜਿਹੜਾ ਕੱਚਾ ਕਰਾਂਗੇ। ਠੀਕ ਹੈ ਜੀ, ਤੁਸੀਂ ਧਿਆਨ ਰੱਖਿਓ ਕਿ ਪਾਈਪਿੰਗ ਵਾਲੀ ਸਾਈਡ 'ਤੇ ਜਿਹੜਾ ਹੈਗਾ ਕੋਈ ਐਕਸਟਰਾ ਕੱਪੜਾ ਜਿਹੜਾ ਹੈਗਾ ਉਹ ਨਾ ਹੋਵੇ ਅਤੇ ਸੈੱਟ ਕਰਦੇ ਹੋਏ ਖਿਚਾਵ ਦੇ ਕੇ ਪੂਰਾ ਅਤੇ ਬੈਲੈਂਸ ਕਰਕੇ ਜਿਹੜਾ ਹੈਗਾ ਆਪਾਂ ਜਿਹੜੀ ਸੀਨ ਨੂੰ ਲਗਾਵਾਂਗੇ। ਠੀਕ ਹੈ ਜੀ, ਅਤੇ ਦੋ ਦੋ ਤਰੀਕੇ ਹੋਰ ਜਿਹੜੇ ਹੈਗੇ ਆ ਮੈਂ ਪਹਿਲਾਂ ਵੀਡੀਓ ਅਪਲੋਡ ਕਰ ਚੁੱਕੀ ਹਾਂ ਕਿ ਸਾਈਡ 'ਤੇ ਜਿਹੜਾ ਹੈਗਾ ਆਪਣੇ ਚਾਕ ਦੇ ਉੱਪਰ ਜੇ ਮਾਰਜਨ ਨਾ ਹੋਵੇ ਅਤੇ ਉਹਦਾ ਮਾਰਜਨ ਆ ਜਿਹੜਾ ਉਹ ਕਿਵੇਂ ਅਟੈਚ ਕਰੀਦਾ ਅਤੇ ਨਾਲ ਮੈਚਿੰਗ ਪਾਈਪਿੰਗ ਕਿਵੇਂ ਲਗਾਈ ਦੀ ਹੈ। ਅਤੇ ਉਹਨਾਂ ਦੋਨਾਂ ਵੀਡੀਓ ਦੇ ਜਿਹੜੇ ਲਿੰਕ ਹੈਗੇ ਆ ਉਹ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਦੇ ਦੂੰਗੀ ਜੀ। ਅਤੇ ਤੁਸੀਂ ਦੇਖ ਪਾ ਰਹੇ ਹੋਵੋਗੇ ਕਿ ਆਪਣਾ ਪਾਈਪਿੰਗ ਲੁੱਕ ਆ ਰਹੀ ਹੈ, ਜਿੱਦਾਂ ਪਾਈਪਿੰਗ ਗ੍ਰੀਨ ਲੱਗੀ ਹੁੰਦੀ ਹੈ, ਅਤੇ ਨਾਲ ਹੀ ਆਪਣਾ ਜਿਹੜਾ ਮਾਰਜਨ ਹੈਗਾ ਉਹ ਅਟੈਚ ਹੋ ਚੁੱਕਿਆ ਅਤੇ ਤਰਪਾਈ ਤੋਂ ਬਾਅਦ ਬਹੁਤ ਹੀ ਸੋਹਣੀ ਲੁੱਕ ਆਊਗੀ। ਇਸੇ ਤਰੀਕੇ ਨਾਲ ਜੇ ਤੁਹਾਡੇ ਮੂਹਰੇ ਵੀ ਕੁਛ ਇਸ ਤਰੀਕੇ ਦਾ ਚੈਲੰਜ ਆਉਂਦਾ ਤਾਂ ਤੁਸੀਂ ਇਸ ਤਰੀਕੇ ਨਾਲ ਜਿਹੜਾ ਹੈਗਾ ਘੇਰੇ ਦਾ ਜਿਹੜਾ ਮਾਰਜਨ ਵੀ ਅਟੈਚ ਕਰ ਸਕਦੇ ਹੋ ਅਤੇ ਨਾਲ ਜਿਹੜਾ ਹੈਗਾ ਸੂਟ ਦੀ ਬਹੁਤ ਹੀ ਸੋਹਣੀ।